ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਉਸ ਪਾਕ ਪਰਵਰਦਿਗਾਰ ਦੇ ਮੁਕੱਦਸ ਨਾਮ ਦੇ ਨਾਲ ਕਿ ਜਿਸ ਨੇ ਮੈਨੂੰ ਬੋਲਣ ਅਤੇ ਤੁਹਾਨੂੰ ਸਾਰਿਆਂ ਨੂੰ ਸੁਣਨ ਸਮਝਣ ਦੀ ਤੌਫੀਕ ਅਤੇ ਸਲਾਹੀਅਤ ਅਤਾ ਕੀਤੀ। DD Punjabi ਵੇਖ ਰਹੇ ਪਿਆਰੇ ਦਰਸ਼ਕੋ, ਅੱਜ Eid-ul-Fitr ਦਾ ਦਿਨ ਹੈ। Eid-ul-Fitr ਉਹ ਦਿਨ ਹੈ ਕਿ ਜਦੋਂ ਇਸਲਾਮ ਦੇ ਮੰਨਣ ਵਾਲੇ 30 ਰੋਜ਼ੇ ਰੱਖਣ ਤੋਂ ਬਾਅਦ ਰੱਬ ਦੀ ਤਰਫੋਂ ਮਿਲੇ ਇਨਾਮ ਦੇ ਵਿੱਚ ਇੱਕ ਦੂਜੇ ਨੂੰ ਗਲਵੱਕੜੀ ਪਾ ਕੇ ਖੁਸ਼ੀਆਂ ਸਾਂਝੀਆਂ ਕਰਦੇ ਹਨ। DD Punjabi ਦੀ ਰਵਾਇਤ ਰਹੀ ਹੈ ਕਿ ਹਰ ਇੱਕ ਤਿਉਹਾਰ ਨੂੰ ਆਪਣੇ ਵਿਹੜੇ ਦੇ ਵਿੱਚ ਮਨਾ ਕੇ ਇਸ ਗੱਲ ਦਾ ਪ੍ਰਗਟਾਵਾ ਕਰਦਾ ਹੈ ਕਿ ਅਸੀਂ ਪੰਜਾਬੀ ਹਾਂ, ਮਾਂ ਬੋਲੀ ਪੰਜਾਬੀ ਦੇ ਵਾਰਿਸ ਹਾਂ, ਪੰਜਾਂ ਦਰਿਆਵਾਂ ਦੇ ਵਾਰਿਸ ਹਾਂ। ਅੱਜ ਮੇਰੇ ਨਾਲ Eid-ul-Fitr ਦੇ ਮੌਕੇ ਤੇ ਪੈਗ਼ਾਮ-ਏ ਈਦ-ਉਲ-ਫ਼ਿਤਰ ਦੇਣ ਦੀ ਖਾਤਰ ਬਾਰਗਾਹ ਰਿਸਾਲਤ ਮਆਬ ਹਜ਼ੂਰ ਨਬੀ ਅਕਰਮ ਸਰਵਰ ਕੌਨੈਨ ਸੱਲੱਲਾਹੁ ਅਲੈਹਿ ਵਸੱਲਮ ਦੀ ਖਿਦਮਤ ਦੇ ਵਿੱਚ ਨਾਤ ਪਾਕ ਪੇਸ਼ ਕਰਨ ਦੇ ਲਈ ਮੁਹਤਰਮਾ ਰੁਬੀਨਾ ਖ਼ਾਨ ਤਸ਼ਰੀਫ ਫਰਮਾ ਹਨ। ਉਹਨਾਂ ਦੇ ਨਾਲ Eid-ul-Fitr ਦੇ ਫਜ਼ਾਇਲ ਬਿਆਨ ਕਰਨ ਦੇ ਲਈ, Eid-ul-Fitr ਦੇ ਮਕਸਦ ਨੂੰ ਬਿਆਨ ਕਰਨ ਦੇ ਲਈ ਮੁਹੰਮਦ ਅਨਵਰ ਅੰਮ੍ਰਿਤਸਰੀ ਤਸ਼ਰੀਫ ਫਰਮਾ ਹਨ। ਮੈਂ ਇਹ ਦੋਵਾਂ ਮਹਿਮਾਨਾਂ ਦਾ ਸਾਡੇ ਸਟੂਡੀਓ DD Punjabi ਦੇ ਵਿਹੜੇ ਆਉਣ ਤੇ ਖੈਰ ਮਕਦਮ ਕਰਦਾ ਹਾਂ। ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਅਵਲ ਹਮਦ ਸਨਾ ਇਲਾਹੀ, ਜੋ ਮਾਲਿਕ ਹਰ ਹਰ ਦਾ, ਉਸ ਦਾ ਨਾਮ ਚਿਤਾਰਨ ਵਾਲਾ ਕਿਸੇ ਮੈਦਾਨ ਨਹੀਂ ਹਰਦਾ। ਆਓ ਮੁਹਤਰਮਾ ਰੁਬੀਨਾ ਖ਼ਾਨ ਨੂੰ ਗੁਜ਼ਾਰਿਸ਼ ਕਰੀਏ ਕਿ ਉਹ ਬਾਰਗਾਹ ਰਿਸਾਲਤ ਮਆਬ ਦੇ ਵਿੱਚ ਨਾਤ ਪਾਕ ਦੇ ਚੰਦ ਸ਼ੇਰ ਪੇਸ਼ ਕਰਨ।
ਆਕਾ ਮਦੀਨੇ ਵਾਲੇ, ਆਕਾ ਮਦੀਨੇ ਵਾਲੇ, ਰੋਜ਼ੇ ਮੈਂ ਤੇਰੇ ਆਵਾਂ, ਦਰਬਾਰ ਤੇਰੇ ਆ ਕੇ ਦੁੱਖੜਾ ਤੈਨੂੰ ਸੁਣਾਵਾਂ।
ਵਾਹ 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 ਵਾਹ।
ਆਕਾ ਮਦੀਨੇ ਵਾਲੇ, ਰੋਜ਼ੇ ਮੈਂ ਤੇਰੇ ਆਵਾਂ, ਦਰਬਾਰ ਤੇਰੇ ਆ ਕੇ ਦੁੱਖੜਾ ਤੈਨੂੰ ਸੁਣਾਵਾਂ। ਕਮਲੀ ਦੀ ਓਟ ਆਕਾ, ਮੇਰੇ ਗੁਨਾਹ ਛੁਪਾ ਲਈਂ। ਕਮਲੀ ਦੀ ਓਟ ਆਕਾ, ਮੇਰੇ ਗੁਨਾਹ ਛੁਪਾ ਲਈਂ, ਦੋਜ਼ਖ ਦੀ ਆਂਚ ਕੋਲੋਂ ਸੱਲੇ ਅਲਾ ਬਚਾ ਲਈਂ।
ਵਾਹ ਵਾਹ
ਦੋਜ਼ਖ ਦੀ ਆਂਚ ਕੋਲੋਂ ਸੱਲੇ ਅਲਾ ਬਚਾ ਲਈਂ। ਸੁਣ ਲੈ ਤੂੰ ਮੇਰੇ ਹੌਂਕੇ, ਸੁਣ ਲੈ ਤੂੰ ਮੇਰੀਆਂ ਹਾਵਾਂ। ਸੁਣ ਲੈ ਤੂੰ ਮੇਰੇ ਹੌਂਕੇ, ਸੁਣ ਲੈ ਤੂੰ ਮੇਰੀਆਂ ਹਾਵਾਂ, ਦਰਬਾਰ ਤੇਰੇ ਆ ਕੇ ਦੁੱਖੜਾ ਤੈਨੂੰ ਸੁਣਾਵਾਂ। ਮੈਥੋਂ ਬਿਆਨ ਨਹੀਂ ਹੋਣੀ ਤੇਰੀ ਸ਼ਾਨ ਕਮਲੀ ਵਾਲੇ, ਮੈਥੋਂ ਬਿਆਨ ਨਹੀਂ ਹੋਣੀ ਤੇਰੀ ਸ਼ਾਨ ਕਮਲੀ ਵਾਲੇ, ਤੂੰ ਰਹਿਮਤੇ ਦੋ ਆਲਮ ਮਦਨੀ ਮਦੀਨੇ ਵਾਲੇ।
ਸੁਬਹਾਨ ਅੱਲਾਹ।
ਮੈਥੋਂ ਬਿਆਨ ਨਹੀਂ ਹੋਣੀ ਤੇਰੀ ਸ਼ਾਨ ਕਮਲੀ ਵਾਲੇ, ਤੂੰ ਰਹਿਮਤੇ ਦੋ ਆਲਮ ਮਦਨੀ ਮਦੀਨੇ ਵਾਲੇ। ਨਬੀਆਂ ਦਾ ਤੂੰ ਇਮਾਮ ਏ, ਅਰਸ਼ਾਂ ਤੇ ਤੇਰੀਆਂ ਰਾਵਾਂ। ਨਬੀਆਂ ਦਾ ਤੂੰ ਇਮਾਮ ਏ, ਅਰਸ਼ਾਂ ਤੇ ਤੇਰੀਆਂ ਰਾਵਾਂ। ਦਰਬਾਰ ਤੇਰੇ ਆ ਕੇ ਦੁੱਖੜਾ ਤੈਨੂੰ ਸੁਣਾਵਾਂ। ਕਿਸਮਤ 'ਚ ਮੇਰੀ ਸ਼ਾਲਾ ਉਹ ਦਿਨ ਜ਼ਰੂਰ ਆਵੇ। ਕਿਸਮਤ 'ਚ ਮੇਰੀ ਸ਼ਾਲਾ ਉਹ ਦਿਨ ਜ਼ਰੂਰ ਆਵੇ, ਆਕਾ ਮਦੀਨੇ ਵਾਲਾ ਮੈਨੂੰ ਜਦੋਂ ਬੁਲਾਵੇ।
ਕਿਆ ਬਾਤ ਹੈ, ਵਾਹ ਵਾਹ।
ਰੱਬ ਦੀ ਸਹੁੰ ਫੇਰ ਮੈਂ ਵੀ ਪੈਰੀਂ ਜੁੱਤੀ ਨਾ ਪਾਵਾਂ, ਦਰਬਾਰ ਤੇਰੇ ਆ ਕੇ ਦੁੱਖੜਾ ਤੈਨੂੰ ਸੁਣਾਵਾਂ। ਰੱਬ ਦੀ ਸਹੁੰ ਫੇਰ ਮੈਂ ਵੀ ਪੈਰੀਂ ਜੁੱਤੀ ਨਾ ਪਾਵਾਂ, ਦਰਬਾਰ ਤੇਰੇ ਆ ਕੇ ਦੁੱਖੜਾ ਤੈਨੂੰ ਸੁਣਾਵਾਂ। ਵੇਖਾਂ ਮੈਂ ਸਬਜ਼ ਗੁੰਬਜ,
ਆਹਾ,
ਵੇਖਾਂ ਮੈਂ ਸਬਜ਼ ਗੁੰਬਜ, ਚੁੰਮਾਂ ਮੈਂ ਤੇਰੀ ਜਾਲੀ, ਮੈਨੂੰ ਨਸੀਬ ਹੋਵੇ ਚੌਖਟ ਮਦੀਨੇ ਵਾਲੀ।
ਇਨਸ਼ਾਅੱਲਾ।
ਵੇਖਾਂ ਮੈਂ ਸਬਜ਼ ਗੁੰਬਜ, ਚੁੰਮਾਂ ਮੈਂ ਤੇਰੀ ਜਾਲੀ, ਮੈਨੂੰ ਨਸੀਬ ਹੋਵੇ ਚੌਖਟ ਮਦੀਨੇ ਵਾਲੀ। ਹਰ ਵੇਲੇ ਜਿੱਥੇ ਵਗਣ, ਹਰ ਵੇਲੇ ਜਿੱਥੇ ਵਗਣ ਜੰਨਤ ਦੀਆਂ ਹਵਾਵਾਂ, ਦਰਬਾਰ ਤੇਰੇ ਆ ਕੇ ਦੁੱਖੜਾ ਤੈਨੂੰ ਸੁਣਾਵਾਂ। ਸਦਕਾ ਨਵਾਸਿਆਂ ਦਾ, ਸਦਕਾ ਨਵਾਸਿਆਂ ਦਾ ਅੱਜ ਮੇਰੀ ਝੋਲੀ ਪਾ ਦੇ, ਸੱਦ ਕੇ ਮੈਨੂੰ ਮਦੀਨੇ ਆਕਾ ਕਰਮ ਕਮਾ ਦੇ। ਸਦਕਾ ਨਵਾਸਿਆਂ ਦਾ ਅੱਜ ਮੇਰੀ ਝੋਲੀ ਪਾ ਦੇ, ਸੱਦ ਕੇ ਮਦੀਨੇ ਆਕਾ ਕਰਮ ਕਮਾ ਦੇ। ਮੈਂ ਤੇਰੇ ਦਰ ਨੂੰ ਛੱਡ ਕੇ ਦੱਸ ਕਿੱਥੇ ਹੋਰ ਜਾਵਾਂ, ਮੈਂ ਤੇਰੇ ਦਰ ਨੂੰ ਛੱਡ ਕੇ ਦੱਸ ਕਿੱਥੇ ਹੋਰ ਜਾਵਾਂ, ਦਰਬਾਰ ਤੇਰੇ ਆ ਕੇ ਦੁੱਖੜਾ ਤੈਨੂੰ ਸੁਣਾਵਾਂ। ਰਹਿਮਤ ਦੇ ਸਾਏ ਥੱਲੇ ਮੈਨੂੰ ਛੁਪਾ ਕੇ ਰੱਖੀਂ।
ਆਹਾ ਹਾ ਹਾ।
ਰਹਿਮਤ ਦੇ ਸਾਏ ਥੱਲੇ ਮੈਨੂੰ ਛੁਪਾ ਕੇ ਰੱਖੀਂ, ਐਬਾਂ ਤੇ ਮੇਰੇ ਪਰਦਾ ਮਹਿਸਰ ਚ ਪਾ ਕੇ ਰੱਖੀਂ।
ਵਾਹ ਵਾਹ।
ਐਬਾਂ ਤੇ ਮੇਰੇ ਪਰਦਾ ਮਹਿਸਰ ਚ ਪਾ ਕੇ ਰੱਖੀਂ। ਮੰਗਦੀ ਰਹੇ ਰੁਬੀਨਾ ਹਰ ਰੋਜ਼ ਇਹ ਦੁਆਵਾਂ, ਮੰਗਦੀ ਰਹੇ ਰੁਬੀਨਾ ਹਰ ਰੋਜ਼ ਇਹ ਦੁਆਵਾਂ, ਦਰਬਾਰ ਤੇਰੇ ਆ ਕੇ ਦੁੱਖੜਾ ਤੈਨੂੰ ਸੁਣਾਵਾਂ।
ਆਕਾ ਮਦੀਨੇ ਵਾਲੇ ਰੌਜ਼ੇ ਮੈਂ ਤੇਰੇ ਆਵਾਂ, ਆਕਾ ਮਦੀਨੇ ਵਾਲੇ ਰੌਜ਼ੇ ਮੈਂ ਤੇਰੇ ਆਵਾਂ, ਦਰਬਾਰ ਤੇਰੇ ਆ ਕੇ ਦੁੱਖੜਾ ਤੈਨੂੰ ਸੁਣਾਵਾਂ। ਆਕਾ ਮਦੀਨੇ ਵਾਲੇ, ਆਕਾ ਮਦੀਨੇ ਵਾਲੇ।
ਬਹੁਤ ਬਹੁਤ ਸ਼ੁਕਰੀਆ। ਬਾਰਗਾਹ ਰਿਸਾਲਤ ਮਆਬ ਦੇ ਵਿੱਚ ਹਦੀਆ ਨਜ਼ਰਾਨਾ ਪੇਸ਼ ਕਰ ਰਹੇ ਸਨ ਰੁਬੀਨਾ ਖਾਨ ਸਾਹਿਬਾ। ਪੰਜਾਬੀ ਜ਼ਬਾਨ ਦੇ ਵਿੱਚ ਹੁਜ਼ੂਰ ਨਬੀ ਅਕਰਮ ਸਰਵਰ ਕੌਨੈਨ ਸੱਲੱਲਾਹੁ ਅਲੈਹਿ ਵਸੱਲਮ ਦੀ ਹਮਦ ਸਨਾ ਬਿਆਨ ਕਰਨੀ। ਹਜ਼ਰਤ ਪੀਰ ਮਿਹਰ ਅਲੀ ਸ਼ਾਹ ਲਿਖਦੇ ਹਨ, ਕਿੱਥੇ ਮਿਹਰ ਅਲੀ ਕਿੱਥੇ ਤੇਰੀ ਸਨਾ, ਕਿੱਥੇ ਮਿਹਰ ਅਲੀ ਕਿੱਥੇ ਤੇਰੀ ਸਨਾ, ਗੁਸਤਾਖ ਅੱਖੀਂ ਕਿੱਥੇ ਜਾ ਲੜੀਆਂ। ਜਿਸ ਨੂੰ ਕੁਰਾਨ ਦੇ ਵਿੱਚ ਤਾਹਾ ਕਿਹਾ ਗਿਆ ਹੋਵੇ, ਯਾਸੀਨ ਕਿਹਾ ਗਿਆ ਹੋਵੇ, ਉਸ ਸਰਕਾਰੇ ਦੋ ਆਲਮ ਦੀ ਬਾਰਗਾਹ ਦੇ ਵਿੱਚ ਹਦੀਆ ਨਜ਼ਰਾਨਾ ਪੇਸ਼ ਕਰ ਰਹੇ ਸਨ। ਮੈਂ ਸਟੂਡੀਓ ਦੀ ਤਰਫੋਂ, DD Punjabi ਵੇਖ ਰਹੇ ਸਾਰੇ ਦਰਸ਼ਕਾਂ ਦੀ ਤਰਫੋਂ ਰੁਬੀਨਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹਾਂ। ਆਓ ਨਾਜ਼ਰੀਨ, ਬੜੇ ਹੀ ਅਦਬ ਇਹਤਰਾਮ ਦੇ ਨਾਲ ਇਸਲਾਮਿਕ ਸਕਾਲਰ ਮੁਹੰਮਦ ਅਨਵਰ ਅੰਮ੍ਰਿਤਸਰੀ ਨੂੰ ਗੁਜ਼ਾਰਿਸ਼ ਕਰੀਏ ਕਿ Eid-ul-Fitr ਦੇ ਮੌਕੇ ਤੇ ਈਦ ਕੀ ਹੈ, ਫਿਤਰ ਕੀ ਹੈ, Eid-ul-Fitr ਕਿਸ ਤਰ੍ਹਾਂ ਮਨਾਈ ਜਾਣੀ ਚਾਹੀਦੀ ਹੈ ਔਰ ਇਹਦਾ ਤਿਉਹਾਰ ਦਾ ਮਕਸਦ ਕੀ ਹੈ, ਸਾਡੇ ਸਟੂਡੀਓ ਦੇ ਮਾਧਿਅਮ ਨਾਲ, DD Punjabi ਦੇ ਮਾਧਿਅਮ ਨਾਲ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਵਿੱਚ ਦੇਸੋਂ ਪਰਦੇਸ ਬੈਠੇ ਸਾਰੇ ਪੰਜਾਬੀਆਂ ਨੂੰ ਈਦ ਦੀ ਮੁਬਾਰਕਬਾਦ ਵੀ ਪੇਸ਼ ਕਰਨ। ਮੁਹੰਮਦ ਅਨਵਰ ਅੰਮ੍ਰਿਤਸਰੀ ਨੂੰ ਗੁਜ਼ਾਰਿਸ਼ ਕਿ ਉਹ ਮਾਈਕ ਤੇ ਆ ਕੇ ਆਪਣੇ ਖਿਆਲਾਤ ਦਾ ਇਜ਼ਹਾਰ ਕਰਨ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਅੱਜ Eid-ul-Fitr ਦੇ ਇਸ ਖਾਸ ਦਿਹਾੜੇ ਦੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਸਾਰੇ ਜਾਣਦੇ ਹੋ ਕਿ ਜਦ ਦੁਨੀਆ ਦੇ ਅੰਦਰ Eid-ul-Fitr ਦਾ ਜਿਹੜਾ ਮੁਕੱਦਸ ਦਿਹਾੜਾ, ਜਿਹੜਾ ਤਿਉਹਾਰ ਹੈ, ਉਹ ਮਨਾਇਆ ਜਾ ਰਿਹਾ ਹੈ ਤੇ ਇਸ ਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ, ਕਿਉਂਕਿ ਜਦ ਵੀ ਅਸੀਂ ਕਿਸੇ ਪ੍ਰੋਗਰਾਮ ਨੂੰ, ਕਿਸੇ ਆਯੋਜਨ ਨੂੰ ਜਾਂ ਕਿਸੇ ਵੀ ਤਕਰੀਬ ਨੂੰ ਸੈਲੀਬ੍ਰੇਟ ਕਰਦੇ ਹਾਂ, ਉਸ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ। ਅੱਜ ਚੂੰਕਿ ਪੂਰੀ ਦੁਨੀਆ ਦੇ ਅੰਦਰ Eid-ul-Fitr ਦਾ ਇੱਕ ਖਾਸ ਤੇ ਮੁਕੱਦਸ ਦਿਹਾੜਾ ਮਨਾਇਆ ਜਾ ਰਿਹਾ ਹੈ, ਮੈਂ ਤੁਹਾਨੂੰ ਇਸ ਦਾ ਇਤਿਹਾਸ ਦੱਸਣਾ ਜ਼ਰੂਰੀ ਸਮਝਦਾ ਹਾਂ ਕਿ ਜਦ ਤੱਕ ਇਨਸਾਨ ਨੂੰ ਉਸਦੇ ਇਤਿਹਾਸ ਦਾ ਨਹੀਂ ਪਤਾ ਹੁੰਦਾ, ਕਿਸੇ ਵੀ ਚੀਜ਼ ਦੇ ਇਤਿਹਾਸ ਦਾ ਪਤਾ ਹੋਣ ਨਾਲ ਉਸ ਦੀ ਜਿਹੜੀ ਖੁਸ਼ੀ ਹੈ ਉਹ ਦੁਬਾਲਾ ਹੋ ਜਾਂਦੀ ਹੈ। ਜਦ ਖੁਸ਼ੀ ਦੁਬਾਲਾ ਹੋਏਗੀ ਤੇ ਉਸ ਚੀਜ਼ ਦਾ ਜਿਹੜਾ ਲੁਤਫ ਹੈ ਉਹ ਮਜ਼ੀਦ ਉਹਦੇ ਅੰਦਰ ਇਜ਼ਾਫਾ ਹੋਏਗਾ।
ਪਿਆਰੇ ਨਬੀ ਹਜ਼ਰਤ ਮੁਹੰਮਦ ਅਰਬੀ ਸੱਲੱਲਾਹੁ ਅਲੈਹਿ ਵਸੱਲਮ ਦੇ ਦੌਰ ਦੇ ਅੰਦਰ ਜਦੋਂ ਈਦ ਦੇ ਤਿਉਹਾਰ ਮਨਾਏ ਜਾਂਦੇ ਸਨ, ਉਹਦੀ ਸ਼ਕਲਾਂ ਵੱਖਰੀਆਂ ਹੁੰਦੀ ਸਨ। ਲੋਕ ਮੇਲੇ ਦੀ ਸ਼ਕਲ 'ਚ ਉਸ ਦਾ ਇਹਤਮਾਮ ਤੇ ਉਸ ਦਾ ਆਯੋਜਨ ਕਰਦੇ ਸਨ। ਲੇਕਿਨ ਇਸ ਦੇ ਨਾਲ ਨਾਲ ਚੂੰਕਿ ਅੱਜ ਪੂਰੀ ਦੁਨੀਆ ਦੇ ਅੰਦਰ ਜੋ eidul-fitr ਦਾ ਮੁਕੱਦਸ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹ ਇਸ ਦੇ ਪਿੱਛੇ ਜਿਹੜੀ ਅਹਿਮ ਖੁਸ਼ੀ ਹੈ, ਉਹ ਇਹ ਹੈ ਕਿ ਪਿਛਲੇ ਦਿਨਾਂ ਦੇ ਅੰਦਰ ਅਸੀਂ ਆਪਣੇ 30 ਰੋਜ਼ੇ ਮੁਕੰਮਲ ਕੀਤੇ ਨੇ। ਦੁਨੀਆ ਦੇ ਅੰਦਰ ਜਿੰਨੇ ਵੀ ਮੁਸਲਿਮ ਧਰਮ ਦੇ ਲੋਕ ਨੇ, ਉਹ ਰਮਜ਼ਾਨੁਲ ਮੁਬਾਰਕ ਦੇ ਪਵਿੱਤਰ ਦਿਨਾਂ ਦੇ ਅੰਦਰ ਜੋ 30 ਦਿਨਾਂ ਦੇ ਰੋਜ਼ੇ ਹੁੰਦੇ ਆ, ਉਹ ਉਹਨਾਂ ਨੂੰ ਰੱਖਦੇ ਹਨ, ਉਸ ਦਾ ਇਹਤਮਾਮ ਕਰਦੇ ਹਨ। ਉਹਨਾਂ ਰੋਜ਼ਿਆਂ ਦੇ ਅੰਦਰ ਸਰਗੀ ਦਾ ਇਹਤਮਾਮ ਕਰਦੇ ਹਨ, ਇਫਤਾਰੀ ਦਾ ਇਹਤਮਾਮ ਕਰਦੇ ਹਨ। ਅਸਲ ਰੋਜ਼ਿਆਂ ਦਾ ਜਿਹੜਾ ਮਕਸਦ ਹੈ, ਉਹ ਇਹ ਸੀ ਜੋ ਪਿਆਰੇ ਨਬੀ ਮੁਹੰਮਦ ਅਰਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਕਾਇਨਾਤ ਨੂੰ ਦੱਸਿਆ ਕਿ ਅਸੀਂ ਰੋਜ਼ਾ ਕਿਉਂ ਰਖਵਾਨੇ ਹਾਂ, ਤੇ ਜਿਸ ਦੀ ਵਜ੍ਹਾ ਦੇ ਨਾਲ, ਜਿਸ ਦੇ ਸਿਲਾ ਵਜੋਂ ਤੁਹਾਨੂੰ ਜਿਹੜੀ ਈਦ ਦਿੱਤੀ ਗਈ ਹੈ, ਉਸ ਦਾ ਪਿਛੋਕੜ ਇਹ ਹੈ ਕਿ ਜੋ ਅਸੀਂ 30 ਦਿਨਾਂ ਦੇ ਰੋਜ਼ੇ ਰੱਖੇ ਨੇ, ਉਹਨਾਂ ਦਿਨਾਂ ਦੇ ਅੰਦਰ ਅਸਾਂ ਕੀ ਕੀਤਾ ਹੈ। ਇੱਕ ਆਮ ਮੁਸਲਮਾਨ ਤੇ ਇੱਕ ਆਲਾ ਤਬਕੇ ਦਾ ਮੁਸਲਮਾਨ ਹੈ, ਉਹ ਉਹਨਾਂ ਦਿਨਾਂ ਦੇ ਅੰਦਰ ਕੀ ਕਰਦਾ ਹੈ, ਜਿਸ ਦੀ ਵਜ੍ਹਾ ਕਰਕੇ ਉਹਨੂੰ eidul-fitr ਦਾ ਜਿਹੜਾ ਤੋਹਫਾ ਹੈ, ਉਹ ਮਿਲਿਆ ਹੈ। ਰਮਜ਼ਾਨੁਲ ਮੁਬਾਰਕ ਦੇ ਦਿਨਾਂ ਦੇ ਅੰਦਰ ਆਪਣੇ ਆਪ ਨੂੰ 30 ਦਿਨਾਂ ਦੇ ਰੋਜ਼ੇ ਰੱਖ ਕੇ ਇੱਕ ਮੁਸਲਮਾਨ ਇਸ ਤਰ੍ਹਾਂ ਹੋ ਜਾਂਦਾ ਹੈ ਗੋਇਆ ਕਿ ਉਹ ਹੁਣੇ-ਹੁਣੇ ਆਪਣੇ ਮਾਂ ਦੇ ਪੇਟ ਤੋਂ ਬਾਹਰ ਆਇਆ ਹੈ। ਉਹ ਇੱਕ ਮਾਸੂਮ ਹੋ ਜਾਂਦਾ ਹੈ, ਕਿਉਂਕਿ ਉਹ ਤਮਾਮ ਉਹਨਾਂ ਚੀਜ਼ਾਂ ਤੇ ਅਮਲ ਕਰਦਾ ਹੈ ਜਿਨ੍ਹਾਂ ਚੀਜ਼ਾਂ ਤੋਂ ਆਖਰੀ ਨਬੀ ਹਜ਼ਰਤ ਮੁਹੰਮਦ ਅਰਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਉਹਨਾਂ ਨੂੰ ਰੋਕਿਆ ਹੈ। ਤਮਾਮ ਖੈਰ ਦੇ ਕੰਮਾਂ ਦਾ ਹੁਕਮ ਦਿੱਤਾ ਹੈ, ਉਹਨਾਂ ਤਮਾਮ ਖੈਰ ਦੇ ਕੰਮਾਂ ਨੂੰ ਅੰਜਾਮ ਦਿੰਦਾ ਹੈ। ਉਹਨਾਂ ਖੈਰ ਦੇ ਕੰਮਾਂ ਦੇ ਅੰਦਰ ਕੁਰਾਨ ਪਾਕ ਦੀ ਤਿਲਾਵਤ ਹੈ, ਉਹਨਾਂ ਖੈਰ ਦੇ ਕੰਮਾਂ ਦੇ ਅੰਦਰ ਆਪਣੇ ਰੱਬ ਦੀ ਇਬਾਦਤ, ਉਸ ਦੀ ਬੰਦਗੀ ਹੈ, ਉਹਨਾਂ ਖੈਰ ਦੇ ਕੰਮਾਂ ਦੇ ਅੰਦਰ ਆਪਣੇ ਨਫਸ ਨੂੰ ਪਾਕ ਕਰਨਾ ਹੈ, ਆਪਣੇ ਜ਼ਮੀਰ ਨੂੰ ਪਾਕ ਕਰਨਾ ਹੈ, ਆਪਣੇ ਅੰਦਰ ਤਕਵਾ ਅਤੇ ਤਹਾਰਤ ਨੂੰ ਪੈਦਾ ਕਰਨਾ ਹੈ। ਇਹੀ ਰਮਜ਼ਾਨ ਮੁਬਾਰਕ ਦੇ ਰੋਜ਼ਿਆਂ ਦਾ ਮੰਤਵ ਹੈ, ਮਕਸਦ ਹੈ। ਇਸ ਦੇ ਨਾਲ ਨਾਲ ਰਮਜ਼ਾਨ ਮੁਬਾਰਕ ਦੇ ਦਿਨਾਂ ਦੇ ਅੰਦਰ ਅਸੀਂ ਰਾਤ ਨੂੰ ਇੱਕ ਖਾਸ ਨਮਾਜ਼ ਹੁੰਦੀ ਹੈ, ਜਿਸ ਨੂੰ ਆਮ ਤੌਰ ਤੇ ਤਰਾਵੀ ਦੀ ਨਮਾਜ਼ ਕਿਹਾ ਜਾਂਦਾ ਹੈ। ਉਹਨਾਂ ਤਰਾਵੀ ਦੀ ਨਮਾਜ਼ ਦਾ ਮਕਸਦ ਕੀ ਹੁੰਦਾ ਹੈ ਕਿ ਇਨਸਾਨ ਜਿਹੜਾ ਹੈ, ਚੂੰਕਿ ਉਹ ਗੁਨਾਹਾਂ ਨਾਲ ਇੱਕ ਤਰ੍ਹਾਂ ਜੁੜਿਆ ਹੋਇਆ ਹੈ, ਉਹ ਆਪਣੇ ਰੱਬ ਦੇ ਅੱਗੇ ਸਜਦੇ ਦੀ ਸ਼ਕਲ ਦੇ ਅੰਦਰ ਆਪਣੇ ਰੱਬ ਮੂਹਰੇ ਖੜੇ ਹੋ ਕੇ ਆਪਣੇ ਗੁਨਾਹਾਂ ਦਾ ਐਤਰਾਫ ਕਰਦਾ ਹੈ ਕਿ ਹੇ ਰੱਬਾ, ਮੈਂ ਆਪਣੇ ਦਿਨਚਰਿਆ ਦੇ ਅੰਦਰ, ਆਪਣੇ ਰੋਜ਼ ਦੇ ਕੰਮਾਂ ਦੇ ਅੰਦਰ ਫਲਾਂ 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 ਗੁਨਾਹ ਕੀਤੇ ਨੇ, ਮੈਂ ਆਪਣੇ ਗੁਨਾਹਾਂ ਦੀ ਮਗਫਿਰਤ ਲਈ ਤੇਰੇ ਹੁਕਮ ਦੇ ਅਨੁਸਾਰ ਮੈਂ ਰਾਤ ਦੀ ਤਰਾਵੀ ਦਾ ਇਹਤਮਾਮ ਕਰ ਰਿਹਾ ਹਾਂ, ਤੂੰ ਇਸ ਦੇ ਵਜੋਂ ਮੈਨੂੰ ਮੇਰੇ ਗੁਨਾਹਾਂ ਨੂੰ ਮਾਫ ਕਰ ਦੇ।
ਵਾਹ ਵਾਹ।
eidul-fitr ਇੱਕ ਖਾਸ ਤਿਉਹਾਰ ਹੈ ਜੋ ਜਿੱਥੇ ਖੁਸ਼ੀਆਂ ਵੰਡਦਾ ਹੈ, ਉਸ ਦੇ ਆਪਣੇ ਕੁਝ ਪ੍ਰੋਟੋਕੋਲ ਨੇ।
ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦ ਦੁਨੀਆ ਦੇ ਅੰਦਰ eidul-fitr ਦਾ ਤਿਉਹਾਰ ਮਨਾਇਆ ਜਾਂਦਾ ਹੈ, ਜੋ ਮੁਸਲਿਮ ਸਮਾਜ ਦੇ ਨਾਲ, ਜੋ ਮੁਸਲਿਮ ਤਬਕੇ ਦੇ ਨਾਲ ਜੁੜੇ ਲੋਕ ਹੁੰਦੇ ਨੇ, ਈਦ ਦੀ ਨਮਾਜ਼ ਤੋਂ ਪਹਿਲਾਂ, ਯਾਨੀ ਕਿ ਫਜਰ ਦੀ ਨਮਾਜ਼ ਜਦੋਂ ਹੁੰਦੀ ਹੈ, ਉਸ ਤੋਂ ਪਹਿਲਾਂ ਈਦਗਾਹ ਜਾਣ ਤੋਂ ਪਹਿਲਾਂ ਖਾਸ ਚੀਜ਼ਾਂ ਦਾ ਇਹਤਮਾਮ ਕਰਦੇ ਨੇ। ਉਹ ਖਾਸ ਚੀਜ਼ਾਂ ਕੀ ਨੇ? ਜਿੱਦਾਂ ਹਰ VIP ਚੀਜ਼ ਦਾ ਇੱਕ ਪ੍ਰੋਟੋਕੋਲ ਹੁੰਦਾ ਹੈ, ਇਸੇ ਤਰ੍ਹਾਂ ਈਦ ਦੀ ਨਮਾਜ਼ ਚੂੰਕਿ ਸਾਲ ਬਾਅਦ ਆਂਦੀ ਹੈ, ਇੱਕ ਖਾਸ ਇਨਾਮ ਹੈ, ਇੱਕ ਖਾਸ ਤੋਹਫਾ ਹੈ ਰੱਬ ਵੱਲੋਂ ਇਸਲਾਮ ਨੂੰ ਮੰਨਣ ਵਾਲੇ ਲੋਕਾਂ ਨੂੰ, ਮੁਸਲਮਾਨਾਂ ਨੂੰ। ਸੋ ਇਸ ਦੇ ਵੀ ਆਪਣੇ ਪ੍ਰੋਟੋਕੋਲ ਹਨ। ਕਿਹਾ ਜਾਂਦਾ ਹੈ ਕਿ ਜਦ ਇਨਸਾਨ ਈਦ ਦੀ ਨਮਾਜ਼ ਅਦਾ ਕਰਨ ਲਈ ਈਦਗਾਹ ਵੱਲ ਜਾਂਦਾ ਹੈ, ਉਹ ਖਾਸ ਤਰ੍ਹਾਂ ਦੇ ਅਜ਼ਕਾਰ, ਜ਼ਿਕਰ, ਰੱਬ ਦੇ ਨਾਂ ਨੂੰ ਅਦਾ ਕਰਦਾ ਹੈ। ਇਸ ਦੇ ਨਾਲ ਨਾਲ ਆਪਣੇ ਸਾਫ਼ ਸੁਥਰੇ ਕੱਪੜਿਆਂ ਦਾ ਇਹਤਮਾਮ ਕਰਦਾ ਹੈ। ਈਦ ਦੀ ਨਮਾਜ਼ ਅਦਾ ਕਰਨ ਤੋਂ ਪਹਿਲਾਂ ਉਹ ਕੁਝ ਖਾਸ ਤੇ ਮਿੱਠੀ ਚੀਜ਼ ਖਾਂਦਾ ਹੈ। ਇਸ ਦੇ ਨਾਲ ਨਾਲ ਹੀ ਜੋ ਅਸਲ ਮਕਸਦ eidul-fitr ਦਾ ਕੀ ਹੈ, ਉਹ ਇਹ ਕਿ ਤੁਹਾਡੇ ਅੰਦਰ ਜੋ ਤੁਸੀਂ ਰਮਜ਼ਾਨ ਦੇ ਰੋਜ਼ੇ ਰੱਖੇ ਨੇ, ਰਮਜ਼ਾਨ ਦੇ ਰੋਜ਼ੇ ਰੱਖਣ ਆਮ ਤੌਰ ਤੇ ਹੁੰਦਾ ਹੈ ਕਿ ਇਨਸਾਨ ਜਿਹੜਾ ਸਹਿਰੀ ਦੇ ਵਕਤ ਤੋਂ ਲੈ ਕੇ ਇਫਤਾਰ ਤੱਕ ਭੁੱਖਾ ਰਹਿੰਦਾ ਹੈ। ਰੱਬ ਨੂੰ ਸਾਡਾ ਭੁੱਖਾ ਰੱਖਣਾ ਮਕਸਦ ਨਹੀਂ। ਰੱਬ ਨੂੰ ਮਕਸਦ ਇਹ ਆ ਭੁੱਖਾ ਰੱਖਣ ਦਾ ਕਿ ਜਦੋਂ ਇਨਸਾਨ ਰੋਜ਼ਾ ਰੱਖਦਾ ਹੈ ਤਾਂ ਉਹਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਦੁਨੀਆ ਦੇ ਅੰਦਰ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਲੋਕ ਐਸੇ ਹਨ ਜਿਨ੍ਹਾਂ ਨੂੰ ਰਿਜ਼ਕ ਨਸੀਬ ਨਹੀਂ, ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਨਸੀਬ ਨਹੀਂ। ਉਹਨਾਂ ਦੇ ਅੰਦਰ ਕਿਸ ਤਰ੍ਹਾਂ ਹਮਦਰਦੀ ਪੈਦਾ ਕੀਤੀ ਜਾਵੇ, ਉਹਨਾਂ ਦੇ ਨਾਲ ਕਿਸ ਤਰ੍ਹਾਂ ਗਲਵਕੜੀ ਪੈਦਾ ਕੀਤੀ ਜਾਵੇ, ਉਹਨਾਂ ਨੂੰ ਜੋ ਮਿਸਕੀਨ ਨੇ, ਜੋ ਯਤੀਮ ਨੇ, ਜੋ ਜ਼ਰੂਰਤਮੰਦ ਨੇ, ਉਹਨਾਂ ਨੂੰ ਕਿਸ ਤਰ੍ਹਾਂ ਆਪਣੇ ਨਾਲ ਜੋੜਿਆ ਜਾਵੇ। ਜਦ ਅਸੀਂ ਅਜਿਹੇ ਲੋਕਾਂ ਨੂੰ ਰੱਬ ਨਾਲ ਆਪਣੇ ਨਾਲ ਜੋੜਾਂਗੇ ਤਾਂ ਰੱਬ ਦਾ ਹੁਕਮ ਹੈ ਕਿ ਜੋ ਮੇਰੇ ਨੀਵੇਂ ਬੰਦਿਆਂ ਨੂੰ ਆਪਣੇ ਨਾਲ ਜੋੜਦਾ ਹੈ, ਰੱਬ ਉਸ ਨੂੰ ਬੁਲੰਦ ਕਰਦਾ ਹੈ। ਸੋ ਮੈਂ ਸਮਝਦਾ ਹਾਂ ਕਿ ਅੱਜ ਪੂਰੀ ਦੁਨੀਆ ਦੇ ਅੰਦਰ ਜੋ ਵੀ ਤਿਉਹਾਰ ਨੇ, ਚਾਹੇ ਹੋਲੀ ਦਾ ਹੋਵੇ, ਦੀਵਾਲੀ ਦਾ ਹੋਵੇ, ਰਾਮਨੌਮੀ ਦਾ ਹੋਵੇ ਜਾਂ ਗੁਰਪੁਰਬ ਹੈ ਜਾਂ ਈਸਾਈਆਂ ਦੇ ਜੇ ਮੁਤਾਲਿਕ ਜਿਹੜੇ ਸੰਬੰਧਿਤ ਤਿਉਹਾਰ ਨੇ, ਦੁਨੀਆ ਦਾ ਕੋਈ ਵੀ ਤਿਉਹਾਰ ਹੈ, ਉਹਦਾ ਇੱਕੋ ਇੱਕ ਮਕਸਦ ਹੈ ਕਿ ਆਪਸੀ ਭਾਈਚਾਰਕ ਸਾਂਝ ਨੂੰ ਇਜ਼ਾਫਾ ਕਰਨਾ, ਉਹਦੇ ਅੰਦਰ ਆਪਸੀ ਭਾਈਚਾਰਕ ਸਾਂਝ ਨੂੰ ਫਰੋਗ ਦੇਣਾ, ਆਪਸੀ ਭਾਈਚਾਰਕ ਸਾਂਝ ਨੂੰ ਫਰੋਗ ਦੇਣ ਦੇ ਨਾਲ ਨਾਲ ਸਮਾਜ ਦੇ ਅੰਦਰ ਅਜਿਹਾ ਸਿਸਟਮ ਪੈਦਾ ਕਰਨਾ, ਅਜਿਹਾ ਮਾਹੌਲ ਕਾਇਮ ਕਰਨਾ ਕਿ ਨਫ਼ਰਤਾਂ ਦੂਰ ਹੋਣ, ਹਸਦ ਖਤਮ ਹੋਣ, ਜਲਨ ਖਤਮ ਹੋਣ। ਇਸ ਦੇ ਨਾਲ ਨਾਲ ਜੋ ਵੀ ਕਦੂਰਤਾਂ ਦਿਲਾਂ ਦੇ ਅੰਦਰ ਹਨ, ਉਹ ਖਤਮ ਜਦੋਂ ਹੋਣਗੀਆਂ, ਮੈਂ ਸਮਝਦਾ ਹਾਂ ਕਿ ਸਮਾਜ ਦੇ ਅੰਦਰ ਇੱਕ ਐਸੇ ਸਮਾਜ ਦਾ ਨਿਰਮਾਣ ਹੋਏਗਾ ਜਿਸ ਦੇ ਅੰਦਰ ਸਮੂਹ ਧਰਮਾਂ ਦੇ ਲੋਕ ਰਹਿਣਾ ਪਸੰਦ ਕਰਨਗੇ, ਜਿਸ ਦੇ ਅੰਦਰ ਸਮੂਹ ਤਬਕਿਆਂ ਦੇ ਲੋਕ ਰਹਿਣਾ ਪਸੰਦ ਕਰਨਗੇ। ਸੋ ਇਸ ਦੇ ਨਾਲ ਸਾਡਾ ਸੂਬਾ ਵੀ ਖੁਸ਼ਹਾਲ ਹੋਏਗਾ, ਸਾਡਾ ਮੁਲਕ ਵੀ ਖੁਸ਼ਹਾਲ ਹੋਏਗਾ। ਆਪਸੀ ਜਿਹੜੀ ਗੰਗਾ ਜਮਨੀ ਤਹਿਜ਼ੀਬ ਹੈ, ਉਹ ਜਦ ਉਸ ਦੇ ਅੰਦਰ ਮੈਂ ਸਮਝਦਾ ਇਜ਼ਾਫਾ ਹੋਏਗਾ ਤੇ ਸਾਡਾ ਮੁਲਕ ਬਰਕਰਾਰ ਰਹੇਗਾ। ਉਸ ਮੁਲਕ ਦੇ ਬਰਕਰਾਰ ਰਹਿਣ ਨਾਲ ਅਸੀਂ ਅਮਨ ਅਤੇ ਸ਼ਾਂਤੀ ਤੇ ਅਮਲ ਕਰਨ ਵਾਲੇ ਬਣਾਂਗੇ, ਕਿਉਂਕਿ ਸਾਡੇ ਜਿੰਨੇ ਵੀ ਪੈਗੰਬਰ, ਔਲੀਆ, ਸੂਫੀ, ਵਲੀ ਹੋਏ ਨੇ, ਉਹਨਾਂ ਦਾ ਸਭ ਦਾ ਇੱਕੋ ਹੀ ਮੈਸੇਜ ਹੈ ਕਿ ਤੁਸੀਂ ਦੁਨੀਆ ਦੇ ਅੰਦਰ ਆਏ ਹੋ ਤੇ ਅਮਨ ਅਤੇ ਸ਼ਾਂਤੀ ਨੂੰ ਫਰੋਗ ਦਿਓ। ਜ਼ਮੀਰ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਈਦ ਦਾ ਖਾਸ ਤਿਉਹਾਰ ਹੈ, ਪੂਰੇ ਮੁਲਕ ਦੇ ਅੰਦਰ ਇਹਦਾ ਜਸ਼ਨ ਮਨਾਇਆ ਜਾ ਰਿਹਾ ਹੈ। ਸੋ ਇਸ ਮੌਕੇ ਤੇ ਮੈਂ ਚਾਹੁੰਦਾ ਕਿ ਤੁਸੀਂ ਸਾਮੀਨ ਦੇ ਲਈ ਕੋਈ ਅਜਿਹਾ ਕਲਾਮ ਪੇਸ਼ ਕਰੋ ਜੋ ਉਹਨਾਂ ਦੇ ਦਿਲਾਂ ਨੂੰ ਮੁਨੱਵਰ ਕਰ ਦੇਵੇ।
ਜੀ ਪਿਆਰੇ ਦਰਸ਼ਕੋ, ਵੈਸੇ ਤੇ ਸਾਡੇ ਮਹਿਮਾਨਾਂ ਨੇ ਹੀ ਈਦ ਦੀਆਂ ਖੁਸ਼ੀਆਂ ਦੁਬਾਲਾ ਕਰ ਦਿੱਤੀਆਂ, ਲੇਕਿਨ ਮੈਂ ਆਪ ਜੀ ਦਾ ਨੌਕਰ ਚੰਦ ਸ਼ੇਰ ਆਪ ਜੀ ਦੀ ਅਦਾਲਤ 'ਚ ਰੱਖ ਰਿਹਾ ਹਾਂ ਉਰਦੂ ਜ਼ਬਾਨ ਦੇ ਕਿ खुशनुमा गुल महकती डाली हो, खुशनुमा गुल महकती डाली हो, आज की रात कुछ निराली हो। खुशनुमा गुल महकती डाली हो, आज की रात कुछ निराली हो, सब जलाएं चिराग उल्फत के, प्यार से कोई दिल न खाली हो। ਔਰ ਰੁਬੀਨਾ ਜੀ ਔਰ ਅਨਵਰ ਭਾਈ, ਸ਼ੇਰ ਸੁਣਿਓ ਕਿ सब जलाएं चिराग उल्फत के, प्यार से कोई दिल न खाली हो, रोज़ खुशियां हो ईद के जैसी, रोज़ खुशियां हो ईद के जैसी, काश हर रोज़ ही दिवाली हो।
ਜੀ।
रोज़ खुशियां हो ईद के जैसी, काश हर रोज़ ही दिवाली हो, काश हर रोज़ ही दिवाली हो। ਅਨਵਰ ਭਾਈ, ਮੈਂ ਤੁਹਾਨੂੰ ਆਖਰੀ ਗੁਜ਼ਾਰਿਸ਼ ਕਰਨੀ ਚਾਹਨਾ ਹਾਂ ਕਿ ਤੁਸੀਂ ਸਾਡੇ ਸਟੂਡੀਓ ਦੇ ਮਾਧਿਅਮ ਦੇ ਨਾਲ DD Punjabi ਵੇਖ ਰਹੇ ਪਿਆਰੇ ਦਰਸ਼ਕਾਂ ਨੂੰ ਕੀ ਪੈਗਾਮ ਦੇਣਾ ਚਾਹੁੰਦੇ ਹੋ?
ਮੈਂ ਅਖੀਰ 'ਚ ਤਮਾਮ ਦਰਸ਼ਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਅੱਜ ਅਸੀਂ ਜਿਸ ਤਰ੍ਹਾਂ eidul-Fitr ਦਾ ਤਿਉਹਾਰ ਆਪਸੀ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਨਾਲ ਮਨਾ ਰਹੇ ਹਾਂ, ਇਸ ਚੀਜ਼ ਨੂੰ, ਇਸ ਰਿਵਾਇਤ ਨੂੰ ਪੂਰੀ ਜ਼ਿੰਦਗੀ ਦੇ ਅੰਦਰ ਇੱਕ ਅਮਲੀ ਜਾਮੇ ਦੇ ਤੌਰ ਤੇ ਅਸੀਂ ਕਾਇਮ ਰੱਖੀਏ ਤਾਂ ਸਾਰੀ ਜ਼ਿੰਦਗੀ ਸਾਡੀ ਵੀ, ਆਉਣ ਵਾਲੀ ਨਸਲ ਦੀ ਵੀ ਜਿਹੜੀ ਜ਼ਿੰਦਗੀ ਹੈ, ਅਮਨ ਅਤੇ ਸ਼ਾਂਤੀ ਦੇ ਨਾਲ ਗੁਜ਼ਰੇ।
ਵਾਹ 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 ਵਾਹ, ਵਾਹ ਵਾਹ, ਬਹੁਤ ਬਹੁਤ ਸ਼ੁਕਰੀਆ। ਨਾਜ਼ਰੀਨ, ਆਪ ਜੀ ਦੀ ਪੁਰਜ਼ੋਰ ਫਰਮਾਇਸ਼ ਤੇ ਅੱਜ ਮੇਰੇ ਨਾਲ ਆਪ ਜੀ ਦੇ ਖਾਦਮ ਜ਼ਮੀਰ ਅਲੀ ਜ਼ਮੀਰ ਨਾਲ ਮੁਹਤਰਮਾ ਮੈਡਮ ਰੁਬੀਨਾ ਖਾਨ ਤਸ਼ਰੀਫ ਲੈ ਕੇ ਆਈਆਂ, ਜਿਨ੍ਹਾਂ ਨੇ ਆਪਣੇ ਪੰਜਾਬੀ ਕਲਾਮ ਦਾ ਮੁਜ਼ਾਹਰਾ ਕੀਤਾ। ਮੁਹੰਮਦ ਅਨਵਰ ਅੰਮ੍ਰਿਤਸਰੀ ਸਾਹਿਬ ਤਸ਼ਰੀਫ ਲੈ ਕੇ ਆਏ। ਇਜਾਜ਼ਤ ਦਿਓ ਆਪਣੇ ਖਾਦਮ ਜ਼ਮੀਰ ਅਲੀ ਜ਼ਮੀਰ ਨੂੰ। ਰੱਬ ਸੋਹਣਾ ਸਾਰਿਆਂ ਦਾ ਹਾਫਿਜ਼ੋ ਨਾਸਿਰ।